ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ, ਤਾਂ ਅੱਜ ਫਿਰ ਅਸੀਂ ਇੱਕ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਰਮਾ ਦੀ ਆ। ਇਹ ਜਲੰਧਰ ਸ਼ਹਿਰ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਨੇ ਕਿ ਮਸੀਹ ਤੋਂ ਪਹਿਲਾਂ ਇਹ ਦੂਜੇ ਦੇਵੀ ਦੇਵਤਿਆਂ ਨੂੰ ਮੰਨਦੇ ਸੀ। ਜਿੱਦਾਂ ਇਹਨਾਂ ਦੇ ਮਾਂ-ਬਾਪ, ਇਹਨਾਂ ਦੇ ਬਜ਼ੁਰਗ ਮੰਨਦੇ ਸੀ, ਉਸੇ ਤਰ੍ਹਾਂ ਹੀ ਇਹ ਕਹਿੰਦੇ ਕਿ ਮੈਂ ਦੇਵੀ ਦੇਵਤਿਆਂ ਨੂੰ ਮੰਨਦੀ ਸੀ ਔਰ ਕਹਿੰਦੇ ਮੈਂ ਆਪਣੇ ਘਰ ਦੇ ਵਿੱਚ ਜੋਤ ਲਾਉਂਦੀ ਸੀਗੀ। ਤਾਂ ਕਹਿੰਦੇ ਉਹ ਜੋਤ ਕਹਿੰਦੇ ਮੈਂ ਸਵੇਰੇ ਚਾਰ ਵਜੇ ਤੋਂ ਲਾਉਂਦੀ ਸੀ ਅਤੇ ਜਿੰਨੀ ਦੇਰ ਉਹ ਜੋਤ ਠੰਡੀ ਨਹੀਂ ਸੀ ਹੁੰਦੀ, ਓਨੀ ਦੇਰ ਕਹਿੰਦੇ ਮੈਂ ਉਸੀ ਜੋਤ ਦੇ ਕੋਲ ਬੈਠੀ ਰਹਿੰਦੀ ਸੀ। ਸਿਸਟਰ ਜੀ ਕਹਿੰਦੇ ਕਿ ਇਹਨਾਂ ਦਾ ਬਹੁਤ ਜ਼ਿਆਦਾ ਦੇਵੀ ਦੇਵਤਿਆਂ ਦੇ ਵਿੱਚ ਵਿਸ਼ਵਾਸ ਸੀਗਾ। ਇਹ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦੇ ਫਾਦਰ ਨਹੀਂ ਸਨ, ਪਰ ਇਹਨਾਂ ਦੇ ਮੰਮੀ ਸਨ। ਇਹਨਾਂ ਦੇ ਅੱਠ ਭੈਣ ਭਰਾ ਸਨ ਔਰ ਇਹਨਾਂ ਦੀ ਮੰਮੀ ਨੇ ਇਹਨਾਂ ਦੀ ਪਰਵਰਿਸ਼ ਕੀਤੀ। ਇਹਨਾਂ ਦੀ ਮਦਰ ਨੇ ਇਹਨਾਂ ਨੂੰ ਕੰਮਕਾਰ ਕਰਕੇ ਪਾਲਿਆ। ਔਰ ਇਹ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੇ ਮਸੀਹ ਤੋਂ ਪਹਿਲਾਂ ਇਹਨਾਂ ਦੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਰਿਹਾ ਆ। ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀਗੀ। ਇਹਨਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸਨ। ਇਸ ਕਰਕੇ ਕਹਿੰਦੇ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਔਰ ਸਿਸਟਰ ਜੀ ਦੱਸਦੇ ਕਿ ਇਹਨਾਂ ਦੇ ਸਾਰੇ ਭੈਣ ਭਰਾਵਾਂ ਦੇ ਵਿਆਹ ਤੋਂ ਬਾਅਦ ਜਦੋਂ ਸਿਸਟਰ ਜੀ ਦੀ ਮੈਰਿਜ ਹੋਈ ਅਤੇ ਕਹਿੰਦੇ ਇਹਨਾਂ ਦਾ ਹਸਬੈਂਡ ਬਹੁਤ ਵਧੀਆ ਇਹਨਾਂ ਨੂੰ ਮਿਲਿਆ। ਕਹਿੰਦੇ ਕਿ ਪਹਿਲਾਂ ਦੇਖ ਦਿਖਾਇਆ ਨਹੀਂ ਸੀ ਹੁੰਦਾ, ਪਰ ਡਾਇਰੈਕਟ ਹੀ ਮੈਰਿਜ ਕੀਤੀ ਜਾਂਦੀ ਸੀਗੀ। ਅਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਦਾ ਸਹੁਰਾ ਪਰਿਵਾਰ ਬਹੁਤ ਅੱਛਾ ਸੀਗਾ, ਇਹਨਾਂ ਦੇ ਹਸਬੈਂਡ ਬਹੁਤ ਅੱਛੇ ਸੀਗੇ। ਤੋ ਜਦੋਂ ਕਹਿੰਦੇ ਕਿ ਥੋੜ੍ਹਾ ਸਮਾਂ ਬੀਤ ਗਿਆ ਤੋ ਇਹਨਾਂ ਨੂੰ ਸਹੁਰੇ ਘਰ ਦੇ ਵਿੱਚ ਵੱਖਰੇ ਕਰ ਦਿੱਤਾ ਗਿਆ। ਸਭ ਤੋਂ ਪਿਛਲਾ ਘਰ ਇਹਨਾਂ ਦਾ ਇਹਨਾਂ ਨੂੰ ਦਿੱਤਾ ਗਿਆ ਅਤੇ ਉਹਦੇ ਵਿੱਚ ਸਿਰਫ ਇੱਕ ਕਮਰਾ ਸੀਗਾ। ਇਹ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਹਸਬੈਂਡ ਨੇ ਇਹਨਾਂ ਦੇ ਨਾਲ ਬਹੁਤ ਵਧੀਆ ਲਾਈਫ ਦੇ ਵਿੱਚ ਨਿਭਾਈ। ਅਤੇ ਸਿਸਟਰ ਜੀ ਦੱਸਦੇ ਆ ਕਿ ਇਹ ਪਹਿਲਾਂ ਬਹੁਤ ਜ਼ਿਆਦਾ ਮੁਸ਼ਕਿਲ ਵਿੱਚ ਸੀ। ਜੋ ਇਹਨਾਂ ਦਾ ਛੋਟਾ ਬੇਟਾ ਸੀਗਾ, ਚਾਰ ਸਾਲ ਦਾ ਸੀਗਾ, ਚਾਰ ਸਾਲ ਦੀ ਏਜ ਦੇ ਵਿੱਚ ਉਹਦੇ ਹੱਥ ਪੈਰ ਗਲ ਚੁੱਕੇ ਸਨ। ਇਹ ਸਿਸਟਰ ਜੀ ਦੱਸਦੇ ਕਿ ਉਹਨਾਂ ਨੂੰ ਕੋਈ ਸਕਿਨ ਪ੍ਰੋਬਲਮ ਹੋ ਚੁੱਕੀ ਸੀਗੀ। ਤੋਂ ਬਹੁਤ ਸਾਰੀਆਂ ਦਵਾਈਆਂ ਖਾਧੀਆਂ, ਬਹੁਤ ਸਾਰੇ ਥਾਵਾਂ ਤੋਂ ਇਹਨਾਂ ਨੇ ਟਰੀਟਮੈਂਟ ਕਰਵਾਇਆ, ਜਿੱਥੇ ਕਿਸੇ ਨੇ ਦੱਸਿਆ ਇਹ ਹਰ ਜਗ੍ਹਾ 'ਤੇ ਗਏ। ਇਹ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਨੂੰ ਕੋਈ, ਇਹਨਾਂ ਦੇ ਬੇਟੇ ਨੂੰ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਔਰ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦਾ ਬੇਟਾ ਨਾ ਤਾਂ ਚੱਪਲ ਪਾ ਸਕਦਾ ਸੀ, ਨਾ ਖੁਦ ਖਾਣਾ ਖਾ ਸਕਦਾ ਸੀ। ਸਿਸਟਰ ਜੀ ਕਹਿੰਦੇ ਕਿ ਜਦ ਉਹ ਸਕੂਲ ਵੀ ਜਾਂਦਾ ਸੀ ਤਾਂ ਉਹਦੇ ਕੋਲੋਂ ਪੈੱਨ ਵੀ ਫੜਿਆ ਨਹੀਂ ਜਾਂਦਾ ਸੀ। ਅਤੇ ਸਿਸਟਰ ਜੀ ਦੱਸਦੇ ਆ ਕਿ ਇੱਕ ਦਿਨ ਇੱਦਾਂ ਹੋਇਆ ਕਿ ਇਹਨਾਂ ਦਾ ਬੇਟਾ ਸਕੂਲ ਤੋਂ ਵਾਪਸ ਆਇਆ ਅਤੇ ਉਹ ਰੋਣ ਲੱਗਿਆ। ਕਹਿੰਦੇ ਕਿ ਉਹਦੀਆਂ ਉਂਗਲਾਂ, ਹੱਥਾਂ ਪੈਰਾਂ ਦੀਆਂ ਉਂਗਲੀਆਂ ਆਪਸ ਵਿੱਚ ਜੁੜੀਆਂ ਹੋਈਆਂ ਸਨ ਅਤੇ ਇਹਨਾਂ ਦਾ ਬੇਟਾ ਬਹੁਤ ਰੋ ਰਿਹਾ ਸੀਗਾ। ਅਤੇ ਸਿਸਟਰ ਜੀ ਕਹਿੰਦੇ ਕਿ ਮੈਂ ਉਹਦੇ ਦੁੱਖ ਨੂੰ ਬਰਦਾਸ਼ਤ ਨਹੀਂ ਕਰ ਪਾਈ। ਸਿਸਟਰ ਜੀ ਕਹਿੰਦੇ ਕਿ ਮੈਂ ਖੁਦ ਵੀ ਉਹਦੇ ਨਾਲ ਰੋਣ ਲੱਗੀ। ਜਦੋਂ ਕਹਿੰਦੇ ਮੈਂ ਉਹਦੇ ਹੱਥਾਂ ਨੂੰ ਦੇਖਿਆ, ਉਹਦੇ ਹੱਥਾਂ ਤੋਂ ਕਹਿੰਦੇ ਮਾਸ ਉਤਰਿਆ ਹੋਇਆ ਸੀ। ਤਾਂ ਸਿਸਟਰ ਜੀ ਦੇ ਬੇਟੇ ਨੇ ਆਪਣੀ ਇਹਨਾਂ ਨੂੰ ਕਿਹਾ ਕਿ ਮੰਮੀ, ਅੱਜ ਮੇਰੇ ਕੋਲੋਂ ਪੈੱਨ ਵੀ ਨਹੀਂ ਫੜ ਹੋਇਆ, ਮੈਂ ਪੈੱਨ ਫੜ ਕੇ ਲਿਖਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਮੇਰੇ ਉਂਗਲਾਂ ਦੇ ਉੱਤੋਂ ਮਾਸ ਲਿੱਥ ਗਿਆ। ਤਾਂ ਸਿਸਟਰ ਜੀ ਕਹਿੰਦੇ ਕਿ ਮੈਂ ਰੋ ਰਹੀ ਸੀਗੀ। ਉਸੇ ਸਮੇਂ ਕਹਿੰਦੇ ਕਿ ਇਹਨਾਂ ਦੀ ਜਠਾਣੀ ਇਹਨਾਂ ਦੇ ਕੋਲ ਆਈ ਤਾਂ ਇਹਨਾਂ ਦੀ ਜਠਾਣੀ ਦੀ ਜੋ ਇੱਕ ਬੇਟੀ ਸੀਗੀ, ਉਹਨਾਂ ਦੀ ਮੈਰਿਜ ਹੋਈ ਸੀ। ਮੈਰਿਜ ਤੋਂ ਬਾਅਦ ਉਹਨਾਂ ਨੂੰ ਦੁਸ਼ਟ ਆਤਮਾ ਦਾ ਚੱਕਰ ਸੀਗਾ ਅਤੇ ਉਸ ਬੇਟੀ ਨੂੰ ਚਰਚ ਦੇ ਵਿੱਚ ਲਿਜਾਇਆ ਗਿਆ। ਉਹਨਾਂ ਨੇ ਪ੍ਰਭੂ ਨੂੰ ਗ੍ਰਹਿਣ ਕੀਤਾ ਅਤੇ ਉਹ ਬੇਟੀ ਬਿਲਕੁਲ ਠੀਕ ਹੋ ਗਈ। ਜੋ ਇਹਨਾਂ ਦੀ ਜਠਾਣੀ ਨੇ ਉਹ ਵੀ ਪ੍ਰਭੂ ਨੂੰ ਮੰਨ ਮੰਨਣ ਲੱਗੇ, ਆਪਣੀ ਬੇਟੀ ਦੇ ਕਰਕੇ ਵਿਸ਼ਵਾਸ ਵਿੱਚ ਆਏ। ਅਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਜਠਾਣੀ ਨੇ ਇਹਨਾਂ ਨੂੰ ਮਸਹ ਕੀਤਾ ਹੋਇਆ ਆਇਲ ਦਿੱਤਾ ਅਤੇ ਕਿਹਾ, ਇਹ ਪ੍ਰਭੂ ਦਾ ਲਹੂ ਆ, ਇਹਨੂੰ ਪ੍ਰਾਰਥਨਾ ਕਰਕੇ ਆਪਣੇ ਬੇਟੇ ਦੇ ਹੱਥਾਂ ਤੇ ਪੈਰਾਂ 'ਤੇ ਲਗਾ ਦੇ। ਅਤੇ ਸਿਸਟਰ ਜੀ ਨੇ ਉਵੇਂ ਹੀ ਕੀਤਾ। ਇਹਨਾਂ ਨੇ ਵਿਸ਼ਵਾਸ ਦੇ ਨਾਲ ਪ੍ਰਭੂ ਜੀ ਦੇ ਲਹੂ ਨੂੰ ਬੇਟੇ ਦੇ ਹੱਥਾਂ ਤੇ ਪੈਰਾਂ 'ਤੇ ਲਗਾਇਆ ਔਰ ਸਿਸਟਰ ਜੀ ਦੱਸਦੇ ਆ ਕਿ ਬੇਟਾ ਸ਼ਾਂਤ ਹੋ ਗਿਆ, ਜੋ ਉਹਨੂੰ ਦਰਦ ਹੋ ਰਿਹਾ ਸੀਗਾ ਉਹ ਸ਼ਾਂਤ ਹੋ ਗਿਆ। ਔਰ ਕਹਿੰਦੇ ਤਿੰਨ ਦਿਨਾਂ ਦੇ ਵਿੱਚ ਵਿੱਚ ਬੇਟੇ ਨੂੰ ਬਿਲਕੁਲ ਆਰਾਮ ਆ ਗਿਆ। ਸਿਸਟਰ ਜੀ ਕਹਿੰਦੇ ਕਿ ਇੱਕ ਨਿਸ਼ਾਨ ਤੱਕ ਵੀ ਉਹਦੇ ਹੱਥਾਂ ਪੈਰਾਂ 'ਤੇ ਨਹੀਂ ਰਿਹਾ। ਤਾਂ ਸਿਸਟਰ ਜੀ ਕਹਿੰਦੇ ਕਿ ਉਸ ਸਮੇਂ ਹੀ ਕਹਿੰਦੇ ਮੈਨੂੰ ਪਰਮੇਸ਼ਰ 'ਤੇ ਵਿਸ਼ਵਾਸ ਹੋ ਗਿਆ, ਮੈਨੂੰ ਪਰਮੇਸ਼ਰ 'ਤੇ ਕਹਿੰਦੇ ਭਰੋਸਾ ਹੋ ਗਿਆ ਅਤੇ ਕਹਿੰਦੇ ਮੈਂ ਬਾਈਬਲ ਪੜ੍ਹਨੀ ਸ਼ੁਰੂ ਕਰ ਦਿੱਤੀ। ਇਹਨਾਂ ਨੂੰ ਬਾਈਬਲ ਮਿਲੀ, ਜੋ ਇਹਨਾਂ ਦੇ ਜਠਾਣੀ ਸੀਗੇ ਉਹਨਾਂ ਤੋਂ ਹੀ ਇਹਨਾਂ ਨੂੰ ਪਰਮੇਸ਼ਰ ਦਾ ਨਾਮ ਮਿਲਿਆ ਅਤੇ ਇਹਨਾਂ ਨੇ ਬਾਈਬਲ ਪੜ੍ਹਨੀ ਸ਼ੁਰੂ ਕੀਤੀ। ਬਾਈਬਲ ਵੀ ਇਹ ਖੁੱਲ੍ਹੇਆਮ ਨਹੀਂ ਪੜ੍ਹ ਸਕਦੇ ਸਨ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਲੈਣਾ ਅਲਾਊਡ ਨਹੀਂ ਸੀਗਾ, ਕਿਉਂਕਿ ਉਹ ਪੁਰਾਣੇ ਸੋਚ ਦੇ ਲੋਕ ਸੀਗੇ। ਤਾਂ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦੇ ਘਰ ਦੇ ਵਿੱਚ ਇੱਕੋ ਹੀ ਕਮਰਾ ਸੀਗਾ। ਤਾਂ ਸਿਸਟਰ ਜੀ ਕਹਿੰਦੇ ਕਿ ਜਦੋਂ ਇਹਨਾਂ ਦਾ ਹਸਬੈਂਡ ਕੰਮ 'ਤੇ ਜਾਂਦੇ ਸੀਗੇ, ਉਸ ਸਮੇਂ ਕਹਿੰਦੇ ਕਮਰੇ ਦੇ ਦਰਵਾਜ਼ੇ ਦੇ ਪਿੱਛੇ ਲੁੱਕ ਕੇ ਬਾਈਬਲ ਪੜ੍ਹਦੇ ਸੀ, ਚਾਹੇ ਪੰਜ ਮਿੰਟ ਪੜ੍ਹਨ, ਦਸ ਮਿੰਟ ਪੜ੍ਹਨ, ਇਹ ਪੜ੍ਹਦੇ ਸੀਗੇ। ਔਰ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੇ ਜੋ ਸੱਸ ਸੀਗੇ ਉਹ ਇਹਨਾਂ ਦਾ ਬਹੁਤ ਜ਼ਿਆਦਾ ਪਹਿਲਾਂ ਤੋਂ ਹੀ ਵਿਰੋਧ ਕਰਦੇ ਸੀ, ਪਰ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਕਿ ਇਹ ਬਾਈਬਲ ਪੜ੍ਹਨ ਲੱਗੀ ਆ, ਇਹ ਪ੍ਰਭੂ ਨੂੰ ਮੰਨਣ ਲੱਗੀ, ਤਾਂ ਉਸ ਤੋਂ ਬਾਅਦ ਇਹਨਾਂ ਦੀ ਜੋ ਸੱਸ ਸੀਗੀ ਇਹਨਾਂ ਦਾ ਹੋਰ ਵੀ ਜ਼ਿਆਦਾ ਵਿਰੋਧ ਕਰਨ ਲੱਗੀ। ਔਰ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਵੈਰ ਵਿਰੋਧ ਕਰਨ ਲੱਗੇ ਔਰ ਇਹਨਾਂ ਦੇ ਉੱਪਰ ਬਹੁਤ ਸਾਰੀਆਂ ਗਲਤ ਇਲਜ਼ਾਮ ਵੀ ਲਗਾਏ ਗਏ, ਕਿਉਂਕਿ ਇਹਨਾਂ ਦੀ ਸੱਸ ਇਹਨਾਂ ਨੂੰ ਪਹਿਲਾਂ ਹੀ ਪਸੰਦ ਨਹੀਂ ਸੀ ਕਰਦੀ। ਇਸ ਕਰਕੇ ਉਹਨੇ ਬਹੁਤ ਜ਼ਿਆਦਾ ਬੁਰੇ ਤਰੀਕੇ ਨਾਲ ਇਹਨਾਂ ਨੂੰ ਗਲਤ ਬੋਲਿਆ, ਗੰਦ ਬੋਲਿਆ, ਜੋ ਵੀ ਉਹਨਾਂ ਦੇ ਮੂੰਹ 'ਚ ਆਇਆ, ਜੋ ਵੀ ਉਹਨਾਂ ਦੇ ਦਿਲ 'ਚ ਸੀ, ਗੰਦ ਗੰਦਗੀ ਭਰੀ ਸੀਗੀ, ਉਹਨਾਂ ਨੇ ਬੋਲੀ। ਤਾਂ ਸਿਸਟਰ ਜੀ ਕਹਿੰਦੇ ਕਿ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਕਹਿੰਦੇ ਜਦੋਂ ਮੇਰਾ ਬੇਟਾ ਠੀਕ ਹੋ ਗਿਆ, ਮੈਂ ਬਾਈਬਲ ਪੜ੍ਹਨੀ ਨਹੀਂ ਛੱਡੀ। ਤਾਂ ਥੋੜ੍ਹੇ ਟਾਈਮ ਬਾਅਦ ਕਹਿੰਦੇ ਇੱਦਾਂ ਹੋਇਆ ਕਿ ਇਹਨਾਂ ਦਾ ਬੇਟਾ ਜਦੋਂ ਕਾਲ ਕਾਲਜ ਦੇ ਵਿੱਚ ਪੜ੍ਹਨ ਦੇ ਲਈ ਗਿਆ, ਬੀ ਕੌਮ ਕਰ ਰਿਹਾ ਸੀਗਾ ਉਸ ਸਮੇਂ 'ਤੇ ਉਹਨੂੰ ਇੱਕ ਹੋਰ ਪ੍ਰੋਬਲਮ ਹੋਈ। ਉਹਨਾਂ ਨੂੰ ਬਲੀਡਿੰਗ ਹੋਣ ਲੱਗੀ। ਉਹ ਜਦੋਂ ਸਟੂਲ ਪਾਸ ਕਰਦੇ ਸੀਗੇ ਅਤੇ ਉਹਨਾਂ ਨੂੰ ਬਲੀਡਿੰਗ ਹੋਣ ਲੱਗੀ, ਤਾਂ ਉਹ ਬਲੀਡਿੰਗ ਹਰ ਵੇਲੇ ਹੁੰਦੀ ਰਹਿੰਦੀ ਸੀਗੀ। ਸਿਸਟਰ ਜੀ ਕਹਿੰਦੇ ਕਿ ਬਹੁਤ ਸਾਰੇ ਥਾਵਾਂ ਤੋਂ ਦਵਾਈਆਂ ਖਾਧੀਆਂ, ਬਹੁਤ ਸਾਰੇ ਥਾਵਾਂ ਤੋਂ ਇਲਾਜ ਕਰਵਾਇਆ। ਕਹਿੰਦੇ ਜਿੱਦਾਂ ਕਹਿੰਦੇ ਅਸੀਂ ਦੋਨੋਂ ਪ੍ਰਾਰਥਨਾ ਕਰਦੇ ਸੀ, ਕਹਿੰਦੇ ਜੋ ਇਹਨਾਂ ਦਾ ਛੋਟਾ ਬੇਟਾ ਔਰ ਇਹ ਦੋਨੋਂ ਜਾਣੇ ਪ੍ਰਾਰਥਨਾ ਕਰਦੇ ਸੀ। ਇਹਨਾਂ ਦੇ ਹਸਬੈਂਡ ਨੇ ਕਿਹਾ ਕਿ ਤੁਸੀਂ ਬਹੁਤ ਜ਼ਿਆਦਾ ਪ੍ਰਾਰਥਨਾ ਕਰਦੇ, ਆਪਣੇ ਦੇਵੀ ਦੇਵਤਿਆਂ ਨੂੰ ਛੱਡ ਦਿੱਤਾ, ਇਸ ਕਰਕੇ ਤੁਹਾਡੇ 'ਤੇ ਇਹ ਦਿੱਕਤ ਪ੍ਰੋਬਲਮ ਆਈ ਆ। ਅਤੇ ਇਹ ਸਿਸਟਰ ਜੀ ਨੂੰ ਥੋੜ੍ਹਾ ਜਿਹਾ ਵਹਿਮ ਹੋ ਗਿਆ ਅਤੇ ਸਿਸਟਰ ਜੀ ਨੂੰ ਵਹਿਮ ਹੋ ਗਿਆ ਅਤੇ ਫਿਰ ਡਾਕਟਰਾਂ ਦੇ ਵੱਸ ਦੇ ਵਿੱਚ ਪੈ ਗਿਆ, ਡਾਕਟਰਾਂ ਦੇ ਉੱਪਰ ਭਰੋਸਾ ਕਰਨ ਲੱਗੇ। ਤਾਂ ਇਹਨਾਂ ਨੇ ਬਹੁਤ ਸਾਰੇ ਥਾਵਾਂ ਤੋਂ ਦਵਾਈਆਂ ਖਾਧੀਆਂ, ਬਹੁਤ ਸਾਰੇ ਟਰੀਟਮੈਂਟ ਕਰਵਾਏ ਇਹਨਾਂ ਦੇ ਬੇਟੇ ਦੇ ਲਈ, ਪਰ ਉਹਨਾਂ ਨੂੰ ਕੋਈ ਵੀ ਫਰਕ ਨਹੀਂ ਪਿਆ। ਇਹ ਸਿਸਟਰ ਜੀ ਦੱਸਦੇ ਆ ਕਿਉਂਕਿ ਹੁਣ ਉਹ ਜਵਾਨ ਹੋ ਚੁੱਕਿਆ ਸੀਗਾ, ਉਹ ਜਵਾਨ ਹੋ ਚੁੱਕਿਆ ਸੀ। ਜਦੋਂ ਉਹਨੂੰ ਟੈਸਟ ਕੀਤਾ ਜਾਂਦਾ ਸੀਗਾ, ਉਹਨੂੰ ਚੈੱਕ ਕੀਤਾ ਜਾਂਦਾ ਸੀਗਾ, ਤਾਂ ਉਹ ਉਹ ਛੋ ਇੱਕ ਥੋੜ੍ਹੀ ਥੋੜ੍ਹੀ ਏਜ ਦੀਆਂ ਕੁੜੀਆਂ ਹੁੰਦੀਆਂ ਸੀਗੀਆਂ ਜੋ ਉਹਨਾਂ ਨੂੰ ਟੈਸਟ ਕਰਦੀਆਂ ਸੀਗੀਆਂ, ਚੈੱਕਅਪ ਕਰਦੀਆਂ ਸੀ, ਅਤੇ ਉਹ ਸ਼ਰਮ ਦੇ ਮਾਰੇ ਕਹਿੰਦੇ ਆਪਣਾ ਸਿਰ ਵੀ ਨਹੀਂ ਸੀ ਉਠਾ ਪਾਉਂਦਾ। ਅਤੇ ਕਹਿੰਦੇ ਕਿ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕਿਆ ਸੀ, ਅੱਕ ਚੁੱਕਿਆ ਸੀਗਾ। ਅਤੇ ਸਿਸਟਰ ਜੀ ਕਹਿੰਦੇ ਕਿ ਉਹਦੀ ਬਲੀਡਿੰਗ ਜਿਹੜੀ ਹੁੰਦੀ ਸੀਗੀ, ਉਹ ਹਮੇਸ਼ਾ ਹੁੰਦੀ ਰਹਿੰਦੀ ਸੀ। ਕਹਿੰਦੇ ਜਦੋਂ ਉਹ ਕਾਲਜ ਜਾਂਦਾ ਸੀ, ਜਿੱਦਾਂ ਲੇਡੀਜ਼ ਪੈਡ ਯੂਜ਼ ਕਰਦੇ ਪੀਰੀਅਡ ਦੇ ਸਮੇਂ, ਇਸ ਤਰ੍ਹਾਂ ਉਹ ਬੇਟੇ ਨੂੰ ਇਹ ਸਿਸਟਰ ਖੁਦ ਪੈਡ ਲਿਆ ਕੇ ਦਿੰਦੇ ਸੀ ਅਤੇ ਉਹ ਬੇਟਾ ਪੈਡ ਯੂਜ਼ ਕਰਦਾ ਸੀ। ਪੈਡ ਪੈਡ ਵਰਤ ਕੇ ਉਹ ਆਪਣੇ ਕਾਲਜ ਵਗੈਰਾ ਜਾਂਦਾ ਸੀਗਾ ਅਤੇ ਹਰ ਦਮ ਬਲੀਡਿੰਗ ਹੁੰਦੀ ਸੀ, ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਤਾਂ ਫਿਰ ਇੱਕ ਦਿਨ ਸਿਸਟਰ ਦੇ ਮਨ ਵਿੱਚ ਆਇਆ ਕਿ ਪ੍ਰਭੂ ਨੇ ਇਹਨਾਂ ਨੂੰ ਇੰਨੀ ਵੱਡੇ ਪਹਿਲਾਂ ਵੀ ਪ੍ਰੋਬਲਮ ਤੋਂ ਬਚਾਇਆ, ਕਿ ਪ੍ਰਭੂ ਨੇ ਵਚਨ 'ਚ ਕਿਹਾ ਕਿ ਜਿਹੜਾ ਹੰਝੂਆਂ ਦੇ ਨਾਲ ਬੀਜਦਾ ਹੈ, ਉਹ ਜੈਕਾਰਿਆਂ ਨਾਲ ਵੱਢੇਗਾ। ਇਹ ਸਿਸਟਰ ਜੀ ਨੇ ਆਪਣੇ ਬੇਟੇ ਨੂੰ ਕਿਹਾ ਕਿ ਆਪਾਂ ਪਰਮੇਸ਼ਰ ਦੇ ਅੱਗੇ ਘੁੱਟਣੇ ਟੇਕੀਏ, ਮਾਫੀ ਮੰਗੀਏ ਔਰ ਆਪਾਂ ਰੋ ਕੇ ਪ੍ਰਾਰਥਨਾ ਕਰੀਏ ਕਿ ਪਰਮੇਸ਼ਰ ਸਾਡੀ ਦੁਹਾਈ ਨੂੰ ਸੁਣੇ। ਕਹਿੰਦੇ ਬੇਟਾ ਆਪਣੇ ਇਹ ਬੇਟੇ ਨੂੰ ਦੱਸਦੇ ਆ ਸਿਸਟਰ ਜੀ, ਕਹਿੰਦੇ ਕਿ ਮੈਂ ਆਪਣੇ ਬੇਟੇ ਨੂੰ ਕਿਹਾ ਕਿ ਪਰਮੇਸ਼ਰ ਕਿਸੇ ਦੀ ਆਵਾਜ਼ ਨੂੰ ਖਾਲੀ ਨਹੀਂ ਜਾਣ ਦਿੰਦਾ। ਅਤੇ ਸਿਸਟਰ ਜੀ ਕਹਿੰਦੇ ਕਿ ਅਸੀਂ ਪੰਜ ਵਜੇ ਚੋਰੀ ਬੈਠ ਗਏ ਪ੍ਰਾਰਥਨਾ ਕਰਨ ਦੇ ਲਈ। ਕਹਿੰਦੇ ਅਸੀਂ ਕਾਫੀ ਟਾਈਮ ਪ੍ਰਾਰਥਨਾ ਕਰਦੇ ਰਹੇ, ਰੋ ਕੇ ਪ੍ਰਾਰਥਨਾ ਕੀਤੀ। ਕਹਿੰਦੇ ਉਸੇ ਉਸ ਦਿਨ ਵੀ ਕਹਿੰਦੇ ਇਹਨਾਂ ਦੇ ਬੇਟੇ ਨੇ ਪੈਡ ਲਗਾਇਆ ਹੋਇਆ ਸੀ, ਪੈਡ ਯੂਜ਼ ਕੀਤਾ ਹੋਇਆ ਸੀਗਾ। ਅਤੇ ਜਦੋਂ ਕਹਿੰਦੇ ਪ੍ਰਾਰਥਨਾ ਕਰਕੇ ਸੋ ਗਏ, ਸਵੇਰੇ ਜਦੋਂ ਇਹਨਾਂ ਦਾ ਬੇਟਾ ਉੱਠਿਆ ਤਾਂ ਉਹਨਾਂ ਨੇ ਦੇਖਿਆ ਕਿ ਉਹ ਪੈਡ ਬਿਲਕੁਲ ਸਾਫ਼ ਸੀ, ਉਹਨਾਂ ਨੂੰ ਬਲੀਡਿੰਗ ਰਾਤ ਹੀ ਬੰਦ ਹੋ ਗਈ ਸੀਗੀ। ਤੋ ਡਾਕਟਰਾਂ ਨੇ ਇਹਨਾਂ ਦੇ ਬੇ ਬੇਟੇ ਨੂੰ ਦੱਸਿਆ ਸੀ ਕਿ ਓਪਰੇਸ਼ਨ ਤੋਂ ਬਿਨਾਂ ਉਸ ਬਿਮਾਰੀ ਦਾ ਕੋਈ ਵੀ ਹੱਲ ਨਹੀਂ ਹੈਗਾ, ਅਤੇ ਪਰ ਪਰਮੇਸ਼ਰ ਨੇ ਇਹਨਾਂ ਨੂੰ ਬਿਨਾਂ ਓਪਰੇਸ਼ਨ ਤੋਂ ਇਹਨਾਂ ਨੂੰ ਸ਼ਿਫਾ ਦਿੱਤੀ, ਇਹਨਾਂ ਦੇ ਬੇਟੇ ਨੂੰ ਸ਼ਿਫਾ ਦਿੱਤੀ। ਤੋ ਸੱਚਮੁੱਚ ਇਹਨਾਂ ਦਾ ਵਿਸ਼ਵਾਸ ਪਰਮੇਸ਼ਰ ਵਿੱਚ ਹੋਰ ਵੀ ਵੱਧ ਗਿਆ। ਤੋ ਸਿਸਟਰ ਜੀ ਦੱਸਦੇ ਕਿ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਇਹ ਪਰਮੇਸ਼ਰ 'ਚ ਆਏ ਸੀਗੇ, ਉਹ ਉਹ ਪਰਮੇਸ਼ਰ ਤੋਂ ਮੁੜ ਗਏ, ਕਿਉਂਕਿ ਉਹਨਾਂ ਦੇ ਨੌ ਦੇ ਔਲਾਦ ਨਹੀਂ ਸੀਗੀ। ਤੋ ਉਹਨਾਂ ਨੂੰ ਜਿੱਦਾਂ ਕਿਸੇ ਨੇ ਕਿਹਾ, ਉੱਦਾਂ ਮਗਰ ਲੱਗ ਗਏ ਔਰ ਪਰਮੇਸ਼ਰ ਨੂੰ ਉਹਨਾਂ ਨੇ ਠੁਕਰਾ ਦਿੱਤਾ। ਪਰ ਇਹਨਾਂ ਦੇ ਬੇ ਬੱਚੇ ਬਹੁਤ ਵਧੀਆ ਨਿਕਲੇ ਔਰ ਇਹਨਾਂ ਦੇ ਬੱਚਿਆਂ ਨੇ ਇਹਨਾਂ ਦੀ ਪੂਰੀ ਸਪੋਰਟ ਕੀਤੀ। ਇਹਨਾਂ ਦੇ ਹਸਬੈਂਡ ਨੂੰ ਵੀ ਵਿਸ਼ਵਾਸ ਹੋ ਗਿਆ ਕਿ ਸੱਚਮੁੱਚ ਪਰਮੇਸ਼ਰ ਹੀ ਆ, ਜੋ ਇੱਕੋ ਇੱਕ ਜਿਉਂਦਾ ਜਲਾਲੀ ਪਰਮੇਸ਼ਰ ਆ। ਤੋ ਸਿਸਟਰ ਜੀ ਕਹਿੰਦੇ ਕਿ ਹੁਣ ਇਸ ਸਮੇਂ ਕਹਿੰਦੇ ਕਿ ਇਹਨਾਂ ਦੇ ਬੱਚੇ ਬਿਲਕੁਲ ਵਧੀਆ ਨੇ, ਬਹੁਤ ਸਾਰੀਆਂ ਅਸ਼ੀਸ਼ਾਂ ਬਰਕਤਾਂ ਪਰਮੇਸ਼ਰ ਨੇ ਇਹਨਾਂ ਨੂੰ ਦਿੱਤੀਆਂ। ਇਹਨਾਂ ਦੇ ਹਸਬੈਂਡ ਦਾ ਪਰਮਾਨੈਂਟ ਕੰਮ ਨਹੀਂ ਸੀਗਾ, ਉਹ ਕਿਸੇ ਦੇ ਅੰਡਰ 'ਚ ਕੰਮ ਕਰਦੇ ਸੀਗੇ, ਪਰ ਹੁਣ ਪਰਮੇਸ਼ਰ ਨੇ ਇਹਨਾਂ ਨੂੰ ਪਰਮਾਨੈਂਟ ਕੰਮ ਦਿੱਤਾ। ਇਹਨਾਂ ਦੇ ਹਸਬੈਂਡ ਦੇ ਅੱਗੇ ਵੀ ਉਹਨਾਂ ਨੇ ਦੋ ਹੈਲਪਰ ਦਿੱਤੇ।
ਔਰ ਪਰਮੇਸ਼ਰ ਨੇ ਇਹਨਾਂ ਦੇ ਹਸਬੈਂਡ ਦੀ ਸੈਲਰੀ 'ਚ ਵੀ ਵਾਧਾ ਕੀਤਾ। ਸਿਸਟਰ ਜੀ ਕਹਿੰਦੇ ਕਿ ਜਦੋਂ ਇਹਨਾਂ ਦੇ ਘਰ ਵਿੱਚ ਗਰੀਬੀ ਸੀਗੀ ਤਾਂ ਇਹ ਕਿਸੇ ਦੇ ਪਾਏ ਲਾਏ ਕੱਪੜੇ ਯੂਜ਼ ਕਰਦੇ ਸੀਗੇ, ਪਰ ਸਿਸਟਰ ਜੀ ਕਹਿੰਦੇ ਕਿ ਹੁਣ ਪਰਮੇਸ਼ਰ ਨੇ ਇਹਨਾਂ ਨੂੰ ਬਰਕਤ ਦਿੱਤੀ ਆ, ਗਰੀਬੀ ਤੋਂ ਬਾਹਰ ਕੱਢਿਆ, ਹੁਣ ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹੀ। ਪਰਮੇਸ਼ਰ ਨੇ ਉਹ ਚੀਜ਼ਾਂ ਨਾਲ ਇਹਨਾਂ ਨੂੰ ਬਰਕਤ ਦਿੱਤੀ ਜੋ ਇਹਨਾਂ ਨੇ ਕਦੀ ਸੋਚਿਆ ਵੀ ਨਹੀਂ ਸੀਗਾ। ਤੋ ਸੱਚਮੁੱਚ ਜਿਵੇਂ ਪਰਮੇਸ਼ਰ ਪਰਮੇਸ਼ਰ ਦੇ ਵਿੱਚ ਜਦੋਂ ਇਹ ਸਿਸਟਰ ਜੀ ਆਏ, ਤਾਂ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੇ ਸਾਰੇ ਹੀ ਰਿਸ਼ਤੇਦਾਰਾਂ ਨੇ, ਸਾਕ ਸੰਬੰਧੀਆਂ ਨੇ ਇਹਨਾਂ ਨੂੰ ਛੱਡ ਦਿੱਤਾ, ਕਿਉਂਕਿ ਇਹਨਾਂ ਨੇ ਪਰਮੇਸ਼ਰ ਨੂੰ ਅਪਣਾਇਆ। ਤਾਂ ਸੱਚਮੁੱਚ ਪਰਮੇਸ਼ਰ ਨੇ ਵੀ ਕਿਹਾ ਕਿ ਤੁਸੀਂ ਸੰਸਾਰ ਦੇ ਹੁੰਦੇ ਤਾਂ ਸੰਸਾਰ ਤੁਹਾਨੂੰ ਪਿਆਰ ਕਰਦਾ, ਪਰ ਤੁਸੀਂ ਸੰਸਾਰ ਦੇ ਨਹੀਂ ਆ, ਇਸ ਲਈ ਸੰਸਾਰ ਤੁਹਾਨੂੰ ਪਿਆਰ ਨਹੀਂ ਕਰਦਾ। ਪਰਮੇਸ਼ਰ ਕਹਿੰਦੇ ਜਿੱਦਾਂ ਮੈਂ ਵੀ ਇਸ ਸੰਸਾਰ ਦਾ ਨਹੀਂ ਸੀ ਤਾਂ ਪਰਮੇਸ਼ਰ ਨੂੰ ਵੀ ਸੰਸਾਰ ਨੇ ਪਿਆਰ ਨਹੀਂ ਕੀਤਾ। ਇਸ ਲਈ ਪਰਮੇਸ਼ਰ ਲੋਕ ਤੁਹਾਨੂੰ ਛੱਡ ਸਕਦੇ ਆ, ਪਰਮੇਸ਼ਰ ਨੇ ਕਿਹਾ ਆਨੰਦ ਕਰੋ। ਅਗਰ ਤੁਹਾਨੂੰ ਦੁਨੀਆਂਦਾਰੀ ਦੇ ਵਿੱਚ ਲੋਕ ਦੁਰਕਾਰ ਰਹੇ ਆ, ਲੋਕ ਛੱਡ ਕੇ ਜਾ ਰਹੇ ਆ, ਪਰਮੇਸ਼ਰ ਕਹਿੰਦਾ ਤੁਸੀਂ ਆਨੰਦਿਤ ਰਹੋ, ਕਿਉਂਕਿ ਇਹ ਤੁਹਾਡੇ ਸਹੀ ਮਾਰਗ ਦੀ ਨਿਸ਼ਾਨੀ ਕਿ ਤੁਸੀਂ ਸਹੀ ਰਾਸਤੇ 'ਤੇ ਚੱਲ ਰਹੇ ਹੋ। ਤਾਂ ਸੱਚਮੁੱਚ ਪਰਮੇਸ਼ਰ ਕਹਿੰਦਾ ਆ ਕਿ ਦੁਨੀਆ ਤੁਹਾਨੂੰ ਛੱਡ ਸਕਦੀ ਹੈ, ਪਰ ਪਰਮੇਸ਼ਰ ਤੁਹਾਨੂੰ ਕਦੇ ਨਹੀਂ ਛੱਡੂਗਾ। ਪਰਮੇਸ਼ਰ ਨੇ ਕਿਹਾ ਮੈਂ ਤੈਨੂੰ ਕਦੇ ਵੀ ਇਕੱਲਾ ਨਹੀਂ ਛੱਡਾਂਗਾ, ਕਦੇ ਵੀ ਅਨਾਥ ਨਹੀਂ ਛੱਡਾਂਗਾ। ਤਾਂ ਸੱਚਮੁੱਚ ਪਰਮੇਸ਼ਰ ਨੇ ਇਸ ਭੈਣ ਨੂੰ, ਇਹਦੀ ਫੈਮਿਲੀ ਨੂੰ ਕਦੇ ਵੀ ਅਨਾਥ ਨਹੀਂ ਛੱਡਿਆ। ਪਰਮੇਸ਼ਰ ਜੀ ਨੇ ਇਹਨਾਂ ਨੂੰ ਸੱਚਮੁੱਚ ਇੱਕ ਚਿੱਕੜ ਦੇ ਵਿੱਚੋਂ ਕੱਢਿਆ। ਤੋ ਇਹ ਸਿਸਟਰ ਜੀ ਇੱਕ ਹੋਰ ਗਵਾਹੀ ਦਿੰਦੇ ਸੀ। ਇਹ ਸਿਸਟਰ ਜੀ ਕਹਿੰਦੇ ਕਿ ਜਿੱਦਾਂ ਇਹਨਾਂ ਦੀ ਸੱਸ ਨੇ ਇਹਨਾਂ ਦੇ ਨਾਲ ਗਲਤ ਗੱਲਾਂ ਬੋਲੀਆਂ, ਇਹਨਾਂ ਨੂੰ ਗਲਤ ਲਾਂਛਨ ਲਗਾਏ, ਗਲਤ ਇਹਨਾਂ ਨੂੰ ਗਾਲਾਂ ਵਾਲਾਂ ਕੱਢੀਆਂ, ਤਾਂ ਸਿਸਟਰ ਜੀ ਕਹਿੰਦੇ ਕਿ ਜਦੋਂ ਉਹਨਾਂ ਦਾ ਐਂਡ ਟਾਈਮ ਆਇਆ, ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ, ਸਿਰਫ ਇਹੀ ਸੀਗੇ। ਇਹਨਾਂ ਦੇ ਦਰਾਣੀਆਂ ਜਠਾਣੀਆਂ ਦੇ ਵਿੱਚੋਂ ਉਹਨਾਂ ਨੂੰ ਕਿਸੇ ਨੇ ਨਹੀਂ ਸੰਭਾਲਿਆ, ਪਰ ਇਹ ਸਿਸਟਰ ਜੀ ਕਹਿੰਦੇ ਮੈਂ ਹੀ ਉਹਨਾਂ ਨੂੰ ਸੰਭਾਲਿਆ। ਤਾਂ ਸਿਸਟਰ ਜੀ ਕਹਿੰਦੇ ਕਿ ਉਸ ਸਮੇਂ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਅਪਸ਼ਬਦ ਬੋਲੇ, ਗੰਦਗੀ ਆਪਣੇ ਮੂੰਹ ਦੇ ਵਿੱਚੋਂ ਪਹਿਲਾਂ ਕੱਢੀ ਸੀਗੀ, ਉਸੇ ਤਰ੍ਹਾਂ ਹੀ ਕਹਿੰਦੇ ਉਹਨਾਂ ਦੇ ਮੂੰਹ ਦੇ ਵਿੱਚੋਂ ਚਿੱਕੜ ਹੀ ਨਿਕਲਿਆ। ਮਰਦੇ ਦਮ ਤੱਕ ਕਹਿੰਦੇ ਉਹਨਾਂ ਦੇ ਮੂੰਹ ਦੇ ਵਿੱਚੋਂ ਗੰਦ ਨਿਕਲਦਾ ਰਿਹਾ। ਤਾਂ ਸਿਸਟਰ ਜੀ ਕਹਿੰਦੇ ਕਿ ਬਹੁਤ ਬੁਰੀ ਮੌਤ ਉਹ ਮੁੱਕੇ, ਪਰ ਕਹਿੰਦੇ ਕਿ ਉਹ ਬਰਦਾਸ਼ਤ ਨਹੀਂ ਸੀ ਹੋ ਰਿਹਾ ਜੋ ਅਸੀਂ ਉਹਨਾਂ ਨੂੰ ਇਸ ਹਾਲਤ ਵਿੱਚ ਦੇਖਦੇ ਸੀਗੇ। ਤਾਂ ਕਹਿੰਦੇ ਕਿ ਉਹ ਮਰਦੇ ਦਾ ਮਰਦੇ ਟਾਈਮ ਉਹ ਇਹਨਾਂ ਨੂੰ ਇਹ ਕਹਿ ਕੇ ਗਿਆ ਕਿ ਜਿੱਥੇ ਤੂੰ ਜਾਂਦੀ ਆ ਉੱਥੇ ਜਾਣਾ ਨਾ ਛੱਡ। ਅਤੇ ਸੱਚਮੁੱਚ ਪਰਮੇਸ਼ਰ ਹੀ ਆ ਜੋ ਪਰਮੇਸ਼ਰ ਕਹਿੰਦਾ ਆ ਕਿ ਤੂੰ ਮਾਫ ਕਰ, ਪਰ ਸੱਚਮੁੱਚ ਪਰਮੇਸ਼ਰ ਆਪਣੇ ਬੱਚਿਆਂ ਦੇ ਵਿਰੋਧੀਆਂ ਨੂੰ ਕਦੇ ਨਹੀਂ ਛੱਡਦਾ। ਤੋ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਰ ਵੀ ਬਹੁਤ ਅਦਭੁਤ ਕੰਮ ਕੀਤੇ। ਸਿਸਟਰ ਜੀ ਦੱਸਦੇ ਆ ਕਿ ਇਹ ਜਦੋਂ ਇਸ ਗੰਦਗੀ ਦੇ ਵਿੱਚ ਮਸੀਹ ਤੋਂ ਪਹਿਲਾਂ ਚੱਲ ਰਿਹਾ ਸੀ, ਕਹਿੰਦੇ ਕਿ ਇਹ ਵੀ ਬਹੁਤ ਜ਼ਿਆਦਾ ਗਾਲਾਂ ਵਾਲਾਂ ਕੱਢਦੇ ਸੀਗੇ, ਇਹਨਾਂ ਦੀ ਜ਼ੁਬਾਨ ਬਿਲਕੁਲ ਵੀ ਸਾਫ਼ ਨਹੀਂ ਸੀਗੀ, ਇਹ ਵੀ ਬਹੁਤ ਗੰਦ ਬੋਲਦੇ ਸੀਗੇ, ਬਹੁਤ ਜ਼ਿਆਦਾ ਗਲਤ ਬੋਲਦੇ ਸੀ। ਤਾਂ ਸਿਸਟਰ ਜੀ ਕਹਿੰਦੇ ਕਿ ਜਦੋਂ ਇਹ ਪ੍ਰਭੂ ਦੇ ਵਿੱਚ ਆਏ, ਇਹਨਾਂ ਦੀ ਜ਼ੁਬਾਨ ਵਿੱਚ ਸੁਧਾਰ ਹੋ ਗਿਆ, ਇਹਨਾਂ ਦੀਆਂ ਸੋਚਾਂ ਵਿੱਚ ਸੁਧਾਰ ਹੋ ਗਿਆ। ਸੱਚਮੁੱਚ ਪਰਮੇਸ਼ਰ ਹੀ ਆ ਜੋ ਸਾਡੇ ਮਨਾਂ ਨੂੰ, ਹਿਰਦਿਆਂ ਨੂੰ ਬਦਲਣ ਵਾਲਾ ਖੁਦਾ ਆ।
ਤੋ ਇਸ ਭੈਣ ਦੀ ਗਵਾਹੀ ਦੇ ਦੁਆਰਾ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਹਾਡੇ ਸਾਰਿਆਂ ਦੀ ਜ਼ਿੰਦਗੀਆਂ 'ਚ ਆਸ਼ੀਸ਼ ਬਰਕਤ ਠਹਿਰੀ ਹੋਏਗੀ। ਪਰਮੇਸ਼ਰ ਤੁਹਾਨੂੰ ਇਸ ਗਵਾਹੀ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਬਰਕਤ ਦੇਣ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਗਵਾਹੀ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਆ ਜਾਂ ਕਿਸੇ ਦੀ ਜ਼ਿੰਦਗੀ ਬਚੇ, ਤਾਂ ਆਪਣੀ ਗਵਾਹੀ ਪ੍ਰੇਅਰ ਲਾਈਨ ਨੰਬਰ 'ਤੇ ਜ਼ਰੂਰ ਲਿਖਾਓ। ਪ੍ਰੇਅਰ ਲਾਈਨ ਨੰਬਰ 'ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਦਾ ਹੈ। ਕਿਰਪਾ ਕਰਕੇ ਰਾਤ ਅੱਠ ਵਜੇ ਤੋਂ ਪਹਿਲਾਂ ਔਰ ਅੱਠ ਵਜੇ ਤੋਂ ਬਾਅਦ ਕੋਈ ਵੀ ਭੈਣ ਭਰਾ ਕਾਲ ਨਾ ਕਰਨ। ਤੋ ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਗਵਾਹੀ ਦੇ ਨਾਲ। ਜਦ ਤੱਕ ਪਰਮੇਸ਼ਰ ਤੁਹਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਸੰਭਾਲ ਕੇ ਰੱਖੇ ਔਰ ਸਾਰੇ ਭੈਣ ਭਰਾ ਪਰਮੇਸ਼ਰ ਦੇ ਵਿੱਚ ਆਨੰਦਿਤ ਰਹਿਣ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।